ਛੁੱਟੀ ਤੇ ਆਏ ਫੌਜੀ ਜਵਾਨ ਦੀ ਸ਼ਰਕਾ ਹਸ ਵਿੱਚ ਹੋਈ ਮੌਤ ਜੁੜਾ ਛਤਰਾ ਦੇ ਨੇੜੇ ਪਿੰਡ ਹੀਰ ਵਿੱਚ ਛੁੱਟੀ ਆਏ ਫੌਜੀ ਦੀ ਸ਼ਰਤ ਦੁਰਘਟਨਾ ਵਿੱਚ ਮੌਤ ਹੋ ਜਾਣ ਦਾ ਸਮਝਰ ਪ੍ਰਾਪਤ ਹੋਇਆ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਫੌਜੀ ਅਰਜੁਨ ਸਿੰਘ ਆਪਣੇ ਕਿਸੇ ਜੁੜੀ ਕੰਮ ਦੇ ਲਈ ਪਿੰਡ ਤੋਂ ਜੁੜਾ ਛਤਰਾ ਨੂੰ ਜਾ ਰਿਹਾ ਸੀ ਤਾਂ ਜੁੜਾ ਛਤਰਾ ਦੇ ਨੇੜੇ ਕਿਸੇ ਅਣਪਛਾਤੇ ਟਰੈਕਟਰ ਟਰਾਲੀ ਦੇ ਉਸ ਨੂੰ ਸਾਈਡ ਮਾਰ ਦਿੱਤੀ ਉਸ ਦੀ ਘਟਰਾਵਲੀ ਜਗ੍ਹਾ ਤੇ ਹੀ ਮੌਤ ਹੋ ਗਈ ਉਸ ਦੇ ਨਾਲ ਉਸ ਦੇ ਛੋਟੇ ਬੱਚੇ ਨੂੰ ਵੀ ਸੱਟਾਂ ਲੱਗੀਆਂ ਹਨ ਹਾਂ ਹਾਂ ਮਾਚਾ ਪਹਿਲਾਂ ਹਾਂ ਮਾਚਾ ਫਾਗੜੇ ਕੋਈ ਕੋਈ ਸ਼ਾਟ ਦੇਣਾ ਹੈ ਇਹ ਰੋਣਾ ਹੈ ਇਹ ਸੇਤ ਹਾਂ ਹੈ ਚੱਕ ਲੈ ਹਾਂ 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 ਸਰ ਮੈਨੂੰ ਬਹੁਤ ਦੁੱਖ ਹੈ ਕਿ ਸਾਡਾ ਪ੍ਰਾਸ ਸਾਡੇ ਤੋਂ ਦੂਰ ਹੋ ਗਿਆ ਇਸ ਸਵੇਰ ਦਾਜਨ ਸਾਹਿਬ ਅੱਜ ਹੀ 1997 ਦੇ ਇਕੱਠੇ ਪਰਤੀ ਹੋਈ ਸੀ मैं अप, मैं अपराधी में भर्ती हुआ था तो सुबेता अर्जी साहब अक्टूबर में मेरे भर्ती हुए थे काफ़ी अच्छा सहयोग था साहब के साथ साहब सभी से अच्छी बात करते थे साहब स्पोर्ट्स मैन हॉकी में बहुत अच्छा सहयोग दिया और हमने अब पहले हम एक्स वन टू सिक्स टी ए में थे उसके बाद हमारी पोस्टिंग बॉन्ड डाउल टी ए में की गई शाहजानपुर अच्छा में साहब का काफ़ी अच्छा सहयोग किया मेरे को आपको आ आशीर्वाद है कि साहब हमारा साथ छोड़ गए हम मैं और साहब ने कल हर साल इसी पटन में कठिन नौकरी किया हमारी डा ब्रेव कंपनी थी हम पहले छत्तीसगढ़ में थे दोनों साहब वहाँ पे हमारी बदली हो गई रजौरी में और मैं और साहब दोनों हमारी ब्रेक कॉमी डाटा कॉम्पनी थी हाँ टन ब्रगेड में काफ़ी साहब साहब के साथ है। अभी भी मेरे साहब मेरी कॉम्पनी थे और मैं साहब का सीनियर सीम था साहब इससे एक महीने पहले साहब छुट्टी आए उसके बाद कल में मैं आया था और साहब ने मेरे को आज तीन चार बार पहले मेरे को फोन किया साहब मैं छुट्टी बदला है और मेरे साथ जम्मू चल और मैंने साहब को मना कर दिया दुख ये हुआ कि साहब के साथ मेरे को नहीं मिला बहुत अच्छे साहब थे बहुत अच्छा सुझाव किया साहब ने मैं आगे कुछ नहीं बोलना चाहता हूँ धन्यवाद सब तो पहला जी वाहेगुरु जी का खालसा वाहगुरू जी की मेरा नाम एक्स होल्डर चरणजीत सिंह जो सूबेदार अर्जन सिंह है ये मेरा साढ़ू सी ये एक सौ पचवंजा टी इनफेंट्री बटालियन टीए जैकर सर्विस करते हुए रजौरी तैनात से छुट्टी आ रखे थे पहला पंद्रह भी थोड़ा घर में उन्होंने काम लगा रखा था ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਤਾ ਜੁੰਟ ਨੇ ਕਿ ਛੁੱਟੀ ਹੋਰ ਬਣਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੇ ਰਿਪੋਰਟ ਕੀਤਾ ਉਧਰ ਸੇ ਛੁੱਟੀ ਲੈ ਕੇ ਤਿੰਨ ਸਾਤ ਨੇ ਵਾਪਸ ਆਏ ਨੇ ਕੱਲ ਸ਼ਾਮ ਕੋ ਮੇਰੇ ਸੇ ਬਾਤ ਹੋਆ ਉਨਕੀ ਕਿ ਮੈਂ ਬੋਲਿਆ ਕੀ ਹਾਲ ਚਾਲ ਕਹਿੰਦਾ ਠੀਕ ਹੈ ਹੈ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਕਿ ਹਾਊਸ ਹਸਪੀਟਲ ਮੇ ਪਹੁੰਚੋ ਜਬ ਦੁਬਾਰਾ ਉਸੀ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਪਹੁੰਚੋ ਐਕਸਪਾਇਰ ਹੋ ਗਿਆ ਇਹ ਸਰ ਜੋੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਤੇ ਰਸਤੇ ਵਾਂਗ ਕੇ ਮੋਟਰ ਟਰੈਕਟਰ ਟ੍ਰਾਲੀਗੇਸ਼ਨ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ تھے ਇਹਨਾਂ ਕੋ ਸਾਈਡ ਮਾਰ ਕੇ ਜੋ ਮੌਕੇ ਤੇ ਏ ਗਿਰ ਕੇ ਨਾਲ ਬੱਚਾ ਸੀ ਔਰ ਨਾਲ ਸੁਵੇਧਰ ਅਰਜਨ ਸਿੰਘ ਜੀ ਸੀ ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ ਦੋਨੇ ਜ਼ਮੀਨ ਕੇ ਗਿਰ ਕੇ ਆ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗਿਆ ਜੋ 14 15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੁਨ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੋੰਟ ਦੇ ਕੱਲ ਰਾਤ 2 IC ਸਾਹਿਬ ਜੇ ਬਾਤ ਹੋਆ ਮੇਰਾ ਐਸਐਮ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬਣਦਾ ਸਨਮਾਨ ਅਸੀਂ ਇਹਨੂੰ ਦਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੇਸੀਓ ਔਰ ਜਵਾਨ 15-20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਗਜ਼ੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਹਾਂ ਸਰਕਾਰ ਕਿ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿਦਿਆ ਪੂਰੀ ਪੜ੍ਹਾਈ ਪੂਰੀ ਕਰ ਲੈਂਦੇ ਹੈ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਾਂ ਲਿਖਤੀ ਦੂਵੇ ਸਾਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅੱਦਾਂ ਬਹੁਤ ਹੀ ਮੁਸ਼ਕਲ ਹੋ ਜੇਗੀ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅੱਗੇ ਉਦਾਸ ਬੇਨਤੀ ਕਰਾਂਗਾ ਅੱਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ ਉਹਨਾਂ ਨੂੰ ਕਾਰਨ ਕੇ ਜਰੂਰ ਮਿਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ